ਢੇਰੀਆਂ ਕੋਲੇ ਲਿਆ ਲਿਆ ਰੇਡਰ ਢਾਏ ਪੱਪੂ ਨੇ। ਦੇਖਣ ਸਰਬਜੀਤ ਸਿਆਂ ਸਾਰੇ, ਜਿਹੜੇ ਨੋਟ ਚੰਨੇ ਨੇ ਵਾਰੇ, ਨਾ ਰੱਖੇ ਚਿੱਤ ਘਰਾੜਾਂ ਦਾ, ਸੱਚੀ ਬੜਾ ਹੀ ਚੇਤੇ ਆਇਆ ਲੋਕੋ, ਹਰਜੀਤ ਪੁੱਤ ਬਰਾੜਾਂ ਦਾ, ਸੱਚੀ ਬੜਾ ਹੀ ਚੇਤੇ ਆਇਆ। ਲਓ ਪਹਿਲੀ ਰੇਡ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦਾ, ਜੀਰੇ ਦੇ ਇਲਾਕੇ ਦਾ ਬਰਨਾਲਾ ਪਿੰਡ, ਬਰਨਾਲੇ ਦਾ ਅਰਸ਼ ਪਹਿਲੀ ਰੇਡ ਪਾਉਣ ਦੇ ਲਈ ਆ ਗਿਆ।
ਸੋਨੂ ਬਰਾੜ ਪਾਲ ਕੈਨੇਡਾ ਦੇ ਮਨਪ੍ਰੀਤ ਵਿਨੀਪੈਗ ਸਰੀਣੇ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ 3000 ਦਾ ਜੱਫਾ ਹੋਵੇਗਾ। ਲਓ ਅਰਸ਼ ਬਰਨਾਲੇ ਦੀ ਰੇਡ, ਦਾਰਾਪੁਰੀ ਹੈਰੀ ਦਾ ਕਰ ਮੁਕਾਬਲਾ। ਤਗੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਕਹਿੰਦੇ ਰੇਸ਼ਮ ਆ ਗਿਆ ਹੈ ਕਿ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ ਮਾਰਦਾ ਜੀ। ਅੱਜ ਕੌਣ ਜੇਤੂ ਹੋਵੇਗਾ, ਕੌਣ ਉਪ ਜੇਤੂ ਹੋਵੇਗਾ? ਇੱਕ ਪਾਸੇ ਮੁੰਡੇ ਮਾਣੂਕੇ ਗਿੱਲਾਂ ਦੇ ਤੇ ਦੂਸਰੇ ਪਾਸੇ ਸਰੀਣਾ। ਰੇਸ਼ਮ ਸਰੀਣੇ ਵਾਲਾ ਕਬੱਡੀ ਪਾ ਰਿਹਾ। ਇਹ ਕੱਲ ਵੀ ਬੈਸਟ ਬਣਿਆ, ਇਹ ਪਰਸੋਂ ਵੀ ਬੈਸਟ ਬਣਿਆ, ਪਰ ਅੱਜ ਵੇਖਾਂਗੇ ਵੀ ਗੱਲ ਕੀ ਬਣਦੀ ਹੈ। ਲਓ ਰੇਸ਼ਮ ਦੀ ਰੇਡ, ਨੰਬਰ ਰੇਡਰ ਦੇ ਹਿੱਸੇ ਆ ਜਿਹੜਾ। ਅਗਲੀ ਰੇਡ ਅਮਰਤ ਆ ਗਿਆ। ਲੈ ਵੀ ਵੀਰਿਆ ਕਰ ਦੇ ਗੱਲ।
ਲਓ ਅਮਰਤ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਤੁੰਬੜ ਭੰਨ ਵਾਲਾ ਕਹਿੰਦੇ ਇਸੇ ਇਲਾਕੇ ਦਾ, ਇਹਨਾਂ ਹੀ ਪਿੰਡਾਂ ਦਾ। ਆਓ ਵੇਖਾਂਗੇ ਫਾਈਨਲ ਦੇ ਵਿੱਚ ਪੁੱਜੀਆਂ ਟੀਮਾਂ, ਮੈਚ ਲੱਗੂਗਾ ਕੇ ਟੀਮਾਂ ਦੋਨੋਂ ਬਰਾਬਰ ਦੀਆਂ ਤੇ ਡਾਂਗ ਜਿੱਤਣ ਲਈ ਖੜਕੇ ਗੱਜਣ ਵਾਲੇ ਦਾ ਦਿਲਬਾਗ ਬੋਲਦਾ ਬੋਲ ਕਬੱਡੀ ਦੇ, ਹਰ ਦੁਨੀਆ ਦੇ ਵਿੱਚ ਵੱਜ ਗਿਆ ਯੋਧਿਆ ਢੋਲ ਕਬੱਡੀ ਦੇ, ਹਰ ਦੁਨੀਆ ਦੇ ਵਿੱਚ ਵੱਜ ਗਿਆ ਯੋਧਿਆ ਢੋਲ ਕਬੱਡੀ ਦੇ। ਆਹ ਵੇਖੋ ਸਾਹਮਣੇ ਸਿਰੇ ਦੀ ਟੱਕਰ ਤੇ ਪੁਆਇੰਟ ਜਿਹੜਾ ਦੇ ਹਿੱਸੇ ਲੋਹਗੜ੍ਹ ਵਾਲਾ ਸਮਰਾ ਪਰਿਵਾਰ ਦਾ।
ਅਰਸ਼ ਆ ਗਿਆ ਬਾਈ ਜੀ, ਇੱਕ ਲਾਈਨਮੈਨ ਆਵੇ ਗਰਾਊਂਡ ਤੇ, ਇੱਕ ਲਾਈਨਮੈਨ। ਲਓ ਅਰਸ਼ ਨੇ ਕਬੱਡੀ ਪਾਈ ਹੈ। ਲੋ ਵਰੀਆ ਅਰਸ਼ ਕਬੱਡੀ ਪਾਉਣ ਲਈ ਵਾਧਾ ਹੋਇਆ। ਲਵੀ ਵਰਗੇ, ਘੁੱਲੇ ਵਰਗੇ, ਭਿੰਦੇ ਵਰਗੇ, ਮਾਣੂਕੇ ਗਿੱਲਾਂ ਦੇ ਰਿਸ਼ਪਾਲ ਵਰਗੇ, ਚਾਰ ਦੇ ਚਾਰੇ ਤਿਆਰ ਬਰ ਤਿਆਰ। ਹੁਣ ਚਾਰਾਂ ਦੇ ਵਿੱਚੋਂ ਦੇਖਣਾ ਵੀ ਕੌਣ ਆ ਜਾਫੀ ਦੇ ਸੀਜ਼ਨ ਤੇ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ। ਨੰਬਰ ਜਾਫੀਆਂ ਦਾ, ਨੰਬਰ ਕਹਿੰਦੇ ਮਾਣੂਕਿਆਂ ਦਾ। ਆਓ ਕਹਿੰਦੇ ਅਗਲੀ ਰੇਡ ਪਾਉਣ ਲਈ ਅਰਸ਼ ਬਰਨਾਲਾ ਹੈ। ਇਹ ਫਾਈਨਲ ਚੱਲਦਾ ਹੈ ਮਾਛੀ ਬੁਗਰੇ ਦੇ ਕਬੱਡੀ ਕੱਪ ਦਾ। 101 ਸਾਲ ਹੋ ਗਿਆ ਚੱਲਦੇ ਨੂੰ। ਆਓ ਸਾਰੇ ਨਗਰ ਲਈ, ਇਸ ਇਲਾਕੇ ਲਈ ਮਾਣ ਵਾਲੀ ਗੱਲ ਹੈ। ਅਰਸ਼ ਬਰਨਾਲੇ ਦਾ ਕਬੱਡੀ ਪਾਉਣ ਲਈ ਵਾਧਾ ਹੋਇਆ ਕਿ ਧੂੜਾਂ ਪੱਟੀ ਜਾਂਦੇ ਆ, ਜਿੰਨਾ ਦੁੱਧ ਮਾਵਾਂ ਦਾ ਪੀਤਾ, ਲੋਕੋ ਡੱਕਣੇ ਸੌਖੇ ਨਹੀਂ, ਬੁੱਲਾ ਲੱਖਾਂ ਤੇ ਕੋ ਜੀਤਾ, ਲੋਕੋ ਡੱਕਣੇ ਸੌਖੇ ਨੇ। ਨੰਬਰ ਰੇਡਰ ਦਾ, ਅਗਲੀ ਰੇਡ।
ਆਮੀ ਬਿੱਲੇ, ਕੀ ਚੱਕਰ ਹੈ ਬਿੱਲੇ? ਬਿੱਲੇ ਬਿੱਲੇ ਬਿੱਲੇ।
ਸਿੰਮਾ ਕੈਨੇਡਾ ਤੇ ਮੰਨਾ ਕੈਨੇਡਾ, ਅਰਸ਼ ਦੀਆਂ ਅਗਲੀਆਂ ਦੋ ਰੇਡਾਂ 2100 ਦੀਆਂ ਪੈਣਗੀਆਂ।
ਜਿਹੜਾ ਪਹਿਲਾ ਵਾਲਾ ਪੁਆਇੰਟ ਹੈ ਬਿੱਲੇ, ਪਹਿਲਾ ਵਾਲਾ ਪੁਆਇੰਟ, ਹਾਂ, ਜਿਹੜਾ ਭਿੰਦੇ ਤੇ ਅਰਸ਼ ਵਾਲਾ ਪੁਆਇੰਟ ਉਹ ਰੇਡਰ ਨੂੰ ਦਿੱਤਾ ਗਿਆ ਹੈ।
ਲਾਈਵ ਨਾਲ ਸਿੱਧੀਆਂ ਤਾਰਾਂ ਜੋੜੀ ਬੈਠਾ ਕਿ ਜਗਤਪਾਲ ਕੈਨੇਡਾ।
ਜਗਤਪਾਲ ਕੈਨੇਡਾ ਹੋਣੀ ਸਾਡੇ ਵੀਰ ਲਾਈਵ ਆਨੰਦ ਮਾਣ ਰਹੇ ਆ। ਆਓ ਪਹਿਲਾ ਵਾਲਾ ਪੁਆਇੰਟ ਕਹਿੰਦੇ ਰੇਡਰ ਨੂੰ ਦੇ ਦਿੱਤਾ ਗਿਆ। ਸਲੀਮੇ ਮੁੰਡਾ ਰੇਸ਼ਮੀ ਜਾ, ਪਰ ਕੀ ਚੱਕਰ ਹੈ ਯਾਰ?
ਭੁਲੇਖਾ ਪੈ ਜਾਂਦਾ, ਕੋਈ ਗੱਲ ਨਹੀਂ। ਪਿਆਰ ਨਾਲ, ਪਿਆਰ ਨਾਲ ਮੇਰੇ ਵੀਰ, ਸਿਆਣੇ ਹੋ ਸਾਰੇ, ਸਮਝਦਾਰ ਹੋ।
ਉਧਰ ਸਰੀੜਿਆਂ ਦਾ ਹਰ ਜੱਫਾ ਕਹਿੰਦੇ 5000 ਦਾ। ਪਾਲ ਕੈਨੇਡਾ, ਮਨਪ੍ਰੀਤ ਕੈਨੇਡਾ ਤੇ ਸੋਨੂ ਬਰਾੜ ਹੋਣਾ ਵੱਲੋਂ ਹਰ ਜੱਫਾ ਕਹਿੰਦੇ 5000 ਦਾ। ਸਿੰਮਾ ਕੈਨੇਡਾ ਤੇ ਮੰਨਾ ਕੈਨੇਡਾ, ਉਹਨਾਂ ਦੀਆਂ ਦੋ ਰੇਡਾਂ 2100 ਦੀਆਂ ਪੈਣਗੀਆਂ। ਅਗਲੀ ਰੇਡ ਰੇਸ਼ਮ ਪਾ ਰਿਹਾ ਮੁੰਡਾ ਸਰੀੜੇ ਵਾਲਾ।
ਸਲੀਣੇ ਵਾਲੇ ਦੀ ਰੇਡ ਪੈਂਦੀ ਹੋਈ ਹੈ ਹੁਣ। ਲਵੀ ਹੈ ਹਰ ਰਸ਼ਪਾਲ ਹੈ, ਭੁੱਲਾ ਤੇ ਭਿੰਦਾ, ਚਾਰ ਜੱਫੀ ਇਸ ਸਮੇਂ ਤਿਆਰ ਬਰ ਤਿਆਰ ਹੈ। ਏ ਲਾਠਾ, ਲਾਠਾ ਤੇ ਰੇਸ਼ਮ, ਰੇਸ਼ਮ ਤੇ ਲਾਠਾ, ਬੱਲੇ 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 ਬੱਲੇ, ਫਾਈਨਲ ਆਹ ਵੇਖੋ ਸਾਹਮਣੇ ਮਾਛੀ ਬੁਗਰੇ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ। ਮਾਛੀ ਬੁਗਰੇ ਦੇ ਆਹ ਸੰਭਲ ਜਮਾਨਾ ਸੰਭਲ, ਚੱਕ ਲੈ ਵੀਰਾ, ਕਿਸੇ ਨੇ ਨਹੀਂ ਵੇਖਿਆ। ਆਹ ਅਮਰਤ ਦੀ ਰੇਡ ਪੈਂਦੀ ਹੋਈ ਹੈ ਖੇਡ ਮੈਦਾਨ ਦੇ ਵਿੱਚ। ਆਹ ਕਬੱਡੀ ਪੈ ਗਈ ਹੈ।
ਦਿਲਬਾਗ ਦੇ ਕਹਿਣ ਤੋਂ ਪਹਿਲਾਂ ਪਹਿਲਾਂ ਤੇ ਕਿਸੇ ਨੇ ਨਹੀਂ ਵੇਖਿਆ, ਉਦੋਂ ਬਾਅਦ ਸਾਰਿਆਂ ਨੇ ਦੇਖ ਲਿਆ। ਆਹ ਪੈਂਦੀ ਹੋਈ ਰੇਡ ਔਰ ਚਾਰਾਂ ਚ ਕੌਣ ਬੱਲੇ ਬੱਲੇ ਕਰਾਵੇਗਾ? ਅਮਰਤ ਤੁੰਬੜ ਭੰਨਦਾ, ਇਧਰ ਸਟੋਰੀਆਂ, ਸਟ੍ਰੀਕਾਂ, ਸਨੈਪਚੈਟਾਂ ਔਰ ਰੀਲਾਂ ਬਣਦੀਆਂ ਕਹਿੰਦੇ ਮਾਛੀ ਬੁਗਰੇ ਦੇ ਕੱਪ ਤੇ। ਅਮਰ ਦੀ ਰੇਡ, ਜੱਫਾ 5000 ਦਾ ਹੈ। ਪਾਲ ਕੈਨੇਡਾ, ਮਨਪ੍ਰੀਤ ਕੈਨੇਡਾ, ਸੋਨੂ ਵੀਰਾ ਮਾਇਆ ਕੋਈ ਦੀ ਕਰਦੀ, ਜੱਫਾ ਲੱਗ ਗਿਆ। ਅਗਲੀ ਰੇਡ 2100 ਦੀ ਲੈ ਵੀ ਦਰ ਕਰੀ ਗੱਲ।
ਲਓ 2100 ਦੀ ਕਬੱਡੀ, ਅਰਸ਼ ਲੋਹਗੜ੍ਹ ਵਾਲਾ ਹੈਣ ਗੁੰਦਿਆ ਸਰੀਰ, ਟੱਕਰ ਭਿੰਦੇ ਦੇ ਨਾਲ ਹੋ ਗਈ ਹੈ। ਆਹ ਖੜ ਗਿਆ ਬਾਹਾਂ ਖਿਲਾਰ ਕੇ, ਏ ਹੱਡੇ ਲਾ ਕੇ ਵੇਖੋ, ਪਰ ਲੋਹਗੜ੍ਹ ਵਾਲਾ ਬੜਾ ਤੇਜ਼ ਹੈ। ਆਹ ਜਾਂਦਾ ਵਾਟਾ ਵੜਦਾ, ਲੋਹਗੜ੍ਹ ਵਾਲਾ ਵੀ ਬੜਾ ਤੇਜ਼ ਹੈ। ਵੀ ਤੇਰੇ ਹੱਥ ਤੇਰੇ ਹੱਥ ਨਹੀਂ ਆਵਣਾ, ਮੈਂ ਉੱਡ ਜੋ ਕਬੂਤਰ ਬਣ ਕੇ, ਪਰ ਬਰਨਾਲੇ ਵਾਲਾ ਆਹ ਪੈਂਦੀ ਹੋਈ ਰੇਡ ਹੈ। ਹੁਣ ਦੇਖਣਾ ਹੈਪੀ ਤਿਆਰ ਹੈ ਉਧਰਲੇ ਪਾਸੇ ਕਹਿੰਦੇ।
ਦਿਲਬਾਗ, ਅਰਸ਼ ਬਰਨਾਲੇ ਦੀਆਂ ਦੋ ਰੇਡਾਂ ਵੀਰਾਂ ਦੇ ਵੀ 2100 ਦੀ ਹੈ। ਪਹਿਲਾਂ ਬੋਲਿਆ ਗਿਆ ਸੀ ਅਰਸ਼ ਲੋਹਗੜ੍ਹ ਦੀਆਂ, ਪਰ ਕਹਿੰਦੇ 2100 ਦਾ ਜੱਫਾ, 2100 ਦਾ ਜੱਫਾ, 2100 ਦਾ ਜੱਫਾ, 2100 ਦਾ ਜੱਫਾ, 2100 ਦਾ ਜੱਫਾ। ਉਹ ਵਾਹ ਵੇ ਗੱਭਰੂ ਹੈ।
ਵੇਖ ਵੇਖ ਜੱਟਿਆ ਮਾਛੀ ਬੁਗਰੇ ਵਾਲਿਆ, ਆਓ ਵੇਖਾਂਗੇ ਮੁੰਡੇ ਕਹਿੰਦੇ ਕੜਿਆਲ ਵਾਲੇ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ ਹੈ। ਯਾਦਵਿੰਦਰ ਸਰਪੰਚ ਹੋਣੀ ਹੋਣਾ ਦਾ, ਸਿਰੇ ਹੋਣਾ ਦਾ, ਆਓ ਕਹਿੰਦੇ ਸੁਖਵੀਰ ਬਰਾੜ ਹੋਣਾ ਦਾ ਮੇਲਾ। ਆਓ ਵੇਖਾਂਗੇ ਇਧਰਲੇ ਪਾਸੇ ਸਲੀਣੇ ਵਾਲਾ ਅੱਜ ਵੱਜੂ ਹੈਟ੍ਰਿਕ ਜਾਂ ਨਹੀਂ, ਇਹ ਗੱਲ ਸਮੇਂ ਦੀ ਹੋਣੀ ਹੈ। ਅੱਜ ਵੱਜੂ ਹੈਟ੍ਰਿਕ ਜਾਂ ਨਹੀਂ, ਇਹ ਵੇਖ ਜਾਂਦਾ ਦਰਜਰ ਕਹਿੰਦੇ।
ਦਿਲਬਾਗ, ਇਧਰ ਪਹਿਲਾਂ ਹੈਪੀ ਨੇ 5000 ਦਾ ਜੱਫਾ ਲਾਇਆ ਤੇ ਆਹ ਜੱਫਾ ਇਹਦਾ 7000 ਦਾ ਹੈ। ਪਾਲ ਕੈਨੇਡਾ, ਮਨਪ੍ਰੀਤ ਕੈਨੇਡਾ, ਸੋਨੂ ਬਰਾੜ ਨਾਲ ਬੱਬੀ ਸਨਿਆਣੀ ਤੇ ਜੰਟਾ ਕਹਿੰਦਾ ਵੀ ਆਪਣਾ ਰਿਸ਼ਤੇਦਾਰ ਹੈ, ਅਰਸ਼ ਮੁੰਡਾ ਬਰਨਾਲੇ ਵਾਲਾ, ਅੱਜ ਪਿਆਰ ਦੀ ਬਦੌਲਤ ਆਇਆ, ਅੱਜ ਰਿਸ਼ਤੇਦਾਰੀ ਦੀ ਬਦੌਲਤ ਆਇਆ। ਅਰਸ਼ ਬਰਨਾਲੇ ਦਾ ਵੀ ਤਹਿ ਦਿਲੋਂ ਧੰਨਵਾਦ। ਅੱਜ ਦੇ ਦਿਨ ਦਾ ਫਾਈਨਲ ਚੱਲਦਾ ਹੈ। ਯਾਦਵਿੰਦਰ ਸਰਪੰਚ ਹੋਣਾ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ, ਜੰਟੇ ਹੋਣਾ ਦਾ, ਸੁੱਖੇ ਬਰਾੜ ਹੋਣਾ ਦਾ, ਸਾਰੇ ਭਰਾਵਾਂ ਦਾ ਧੰਨਵਾਦ। ਇਧਰ 2100 ਪੁੱਜਦਾ ਹੋ ਗਿਆ ਲੈ ਵੀ ਹੈਪੀ ਕੜਾਲ ਵਾਲਾ ਇਧਰੋਂ ਫੜ ਮੇਰਾ ਵੀਰ 2100।
ਪਰ ਤੁੰਬੜ ਭੰਨ ਵਾਲਿਆ, ਹ ਮੁੰਡਿਆ ਲਾਕਾ ਪਾ ਦੇ ਤਕੜਾ ਜਿਹਾ ਕਰਕੇ ਜੇਰਾ, ਪਾਵੇ ਤਕੜਾ ਜਿਹਾ ਕਰਕੇ ਜੇਰਾ। ਆ ਤੇਰਾ ਇਲਾਕਾ, ਤੇਰੇ ਪਿੰਡ, ਤੇਰਾ ਗੁਆਂਢ ਹੈ, ਸਿਰੇ ਦੀ ਟੱਕਰ। ਇੱਧਰ ਸੁਖਵੀਰ ਬਰਾੜ ਹੋਣਾ ਵੱਲੋਂ ਵੱਡੇ ਮਾਣ ਪਿਆਰ ਪੁੱਜ ਗਏ ਆ। ਪੈਂਦੀ ਰੇਡ ਤੇ ਸਫਰਾਜ ਕਰਦੇ ਗੱਲ।
ਅਮਰਤ ਨੇ ਕਬੱਡੀ ਪਾਈ ਆ, ਤੁੰਬੜ ਭੰਨ ਵਾਲਾ ਮੁੰਡਾ ਹੁਣ ਚਾਰਾਂ ਚੋਂ ਦੇਖ ਰਹੇ ਵੀ ਕੌਣ ਆ। ਪੈਂਦੀ ਰੇਡ, ਨੰਬਰ ਰੇਡਰ ਦਾ, ਨੰਬਰ ਧਾਵੀ ਦਾ, ਨੰਬਰ ਕਹਿੰਦੇ ਅਮਰਤ ਦਾ। ਮੈਚ ਕਹਿੰਦੇ ਚੋਟੀ ਦਾ ਚੱਲਦਾ, ਮਾਛੀ ਬੁਗਰੇ ਦਾ ਖੇਡ ਮੇਲਾ। ਇੱਕ ਪਾਸੇ ਮਾਣੂਕੇ ਗਿੱਲ, ਦੂਜੇ ਪਾਸੇ ਸਰੀਣਾ। ਅਗਲੀ ਰੇਡ ਕਹਿੰਦੇ ਰੇਸ਼ਮ ਤਿਆਰ ਬਰ ਤਿਆਰ ਹੈ ਕਿ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ, ਟੱਕਰ ਸਿਰੇ ਦੀ ਹੈ। ਲੈ ਵੀ ਸੁੱਖੀ ਬਾਈ, ਤੇਰਾ ਵੀ ਧੰਨਵਾਦ ਹੈ, ਵੱਡੀਆਂ ਜ਼ਿੰਮੇਵਾਰੀਆਂ। ਆਹ ਪੈਂਦੀ ਹੋਈ ਰੇਡ ਲੈ ਵੀ ਇਸ ਦੀ।
ਉਧਰ ਸ਼ਮਿੰਦਰ USA ਸਾਡੇ ਵੀਰ ਜੰਟੇ ਵੀਰ ਦੇ ਮਿੱਤਰ ਨੇ, ਉਹਨਾਂ ਦੇ ਵੱਲੋਂ ਕਹਿੰਦੇ ਅਰਸ਼ ਲੋਹਗੜ੍ਹ ਵਾਲੇ ਦੀਆਂ ਤਿੰਨ ਕਬੱਡੀਆਂ। ਇੱਧਰ ਸਾਡਾ ਵੀਰ ਨਾਲ ਲਾਡੀ ਵੀਰ ਹੈ, ਲਾਡੀ ਵੀਰ ਹੋਣਾ ਵੱਲੋਂ ਤੇ ਸ਼ਮਿੰਦਰ USA ਤੇ ਜੰਟਾ ਮਾਛੀ ਬੁਗਰਾ ਕਹਿੰਦੇ ਅਰਸ਼ ਲੋਹਗੜ੍ਹ ਦੀਆਂ ਤਿੰਨ ਕਬੱਡੀਆਂ $100 ਦੀਆਂ ਪੈਣਗੀਆਂ ਅਮਰੀਕਾ ਦੇ, $100 ਦੀਆਂ। ਲੋਹਗੜ੍ਹ ਵਾਲਿਆਂ ਤੇਰੀਆਂ ਤਿੰਨ ਰੇਡਾਂ $100 ਦੀਆਂ। ਪਰ ਵੇਖੋ ਬਰਨਾਲੇ ਵਾਲਾ ਆ ਗਿਆ ਕਬੱਡੀ ਪਾਉਣ, ਰੋਡਿਆਂ ਵਾਲਿਆ ਕਰਦੇ ਗੱਲ।
ਅਰਸ਼ ਕਹਿੰਦੇ ਬਰਨਾਲੇ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ ਹੈਪੀ ਕੜਿਆਲ ਤੇ ਅਰਸ਼ ਦੇ ਦਰਮਿਆਨ ਹਰ ਚੱਲਦਾ ਹੋਇਆ ਮੁਕਾਬਲਾ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ ਜਿਹੜਾ ਹੈ। ਐਨ ਚੋਟੀ ਦਾ ਮੈਚ ਚੱਲਦਾ, ਦੋਨਾਂ ਟੀਮਾਂ ਦਾ ਜ਼ੋਰ ਲੱਗਾ ਹੋਇਆ। ਕਿਹੜੇ ਬੈਸਟ ਆਉਣਗੇ, ਕਿਹੜੇ ਜੇਤੂ ਬਣਨਗੇ, ਕਿਹੜੇ ਰਨਰ ਅਪ ਰਹਿਣਗੇ, ਥੋੜੇ ਸਮੇਂ ਤੱਕ ਫੈਸਲਾ ਹੋ ਜਾਣਾ। ਜਾਂ ਰੇਸ਼ਮ ਸਰੀਣਾ ਹੈਟ੍ਰਿਕ ਮਾਰਦਾ, ਜਾਂ ਖਿਡਾਰੀ ਬੈਸਟ ਆਉਂਦਾ, ਇਹ ਤੇ ਸਮਾਂ ਦੱਸੇਗਾ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਆਹ ਪਈ ਹੋਈ ਰੇਡ, ਚਾਰ ਜਾਫੇ ਮੁੰਡੇ ਮਾਣੂਕੇ ਗਿੱਲਾਂ ਦੇ, ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾ ਦੇਗਾ। ਆਹ ਪੈਂਦੀ ਰੇਡ, ਨੰਬਰ ਰੇਡਰ ਦਾ।
ਲਓ ਸਲੀਣੇ ਵਾਲਿਆਂ ਦਾ ਹਰ ਜੱਫਾ ਕਹਿੰਦੇ 7000 ਦਾ। ਸਾਡਾ ਸੋਨੂ ਬਰਾੜ ਨਾਲ ਮਨਪ੍ਰੀਤ ਸਾਡਾ ਕੈਨੇਡਾ, ਨਾਲ ਬੱਬੀ ਸਲਿਆਣੀ, ਇੱਕੋ ਜੱਫਾ 7000 ਦਾ ਹੋਵੇਗਾ ਸਾਡੇ ਵੀਰਾਂ ਦੇ ਵੱਲੋਂ। ਤੇ ਉਧਰ ਕਹਿੰਦੇ ਸਾਡੇ ਤੇਜਾ ਢਿੱਲੋਂ ਤੇ ਲਵ ਢਿੱਲੋਂ, ਉਹਨਾਂ ਦੇ ਵੱਲੋਂ 1000 ਰੁਪਿਆ ਕਹਿੰਦੇ ਆਓ ਅਰਸ਼ ਦੇ ਕਬੱਡੀ ਦੇ ਉੱਪਰ ਬੰਦਾ ਕਰ ਦਿੱਤਾ ਜਾਵੇਗਾ। ਇਧਰਲੇ ਪਾਸੇ ਆਓ ਵੇਖਾਂਗੇ ਸ਼ਮਿੰਦਰ USA ਹੋਣਾ ਦੇ ਵੱਲੋਂ ਕਹਿੰਦੇ ਆਓ ਅਰਸ਼ ਲੋਹਗੜ੍ਹ ਵਾਲੇ ਦੀਆਂ ਤਿੰਨ ਰੇਡਾਂ, ਅਮਰੀਕਾ ਦਾ $100। ਮੈਂ ਵੀ ਅਰਸ਼ ਆ ਫੜੀ ਮਾਇਆ ਵਕੀਲਿਆ, ਆ ਫੜ ਲਈ ਬਰਨਾਲੇ ਵਾਲਿਆ, ਆ ਵੇਖ ਮਾਇਆ ਜਿਹੜੀ। ਉਧਰ ਕਹਿੰਦੇ ਆਓ ਰੇਡ ਰੇਸ਼ਮ ਮੁੰਡਾ ਬੈਸਟਾਂ ਵਾਲੀਆਂ।
ਬੈਸਟ ਵਾਲੀਆਂ ਪਾਈ ਜਾਂਦਾ ਕਹਿੰਦੇ ਰੇਸ਼ਮ ਸਰੀਣੇ ਵਾਲਾ, ਆਹ ਕਹਿੰਦੇ ਬੱਲੇ ਬੱਲੇ ਕਰਾਈ ਜਾਂਦਾ ਕਹਿੰਦੇ ਰੇਸ਼ਮ ਸਰੀਣੇ ਵਾਲਾ। ਵੀਰੇ ਥੋੜਾ ਜਿਹਾ ਗਰਾਊਂਡ ਤੋਂ ਰਸ਼ ਘੱਟ ਕਰ ਦਿਓ ਵੀਰ ਬਣ ਕੇ, ਵੀਰ ਬਣ ਕੇ ਰਸ਼ ਘੱਟ ਕਰ ਦਿਓ। ਆਹ ਪੈਂਦੀ ਹੋਈ ਰੇਡ ਤੇ ਚਰਨ ਦੇ ਵਿੱਚੋਂ ਲੈ ਵੀ ਰਿਸ਼ਪਾਲ ਹੋ ਨੇੜੇ, ਪਰ ਲਵੀ ਮਾਣੂਕੇ ਗਿੱਲ ਵਾਲਾ ਆਹ ਜਾਫੀ ਵੀ ਅੱਸੀ ਦੇ ਬੱਲੇ ਬੱਲੇ ਕਰਾਈ ਆਉਂਦਾ ਹੈ, ਪਰ ਫੈਸਲਾ ਹੋ ਗਿਆ ਵੀ ਨੰਬਰ ਰੇਡਰ ਦੇ ਹਿੱਸੇ 'ਚ ਆ ਜਿਹੜਾ ਨੰਬਰ ਕਹਿੰਦੇ ਸਰੀਣੇ ਦਾ। ਅਗਲੀ ਰੇਡ ਪਾਉਣ ਦੇ ਲਈ ਫਿਰ ਨੌਜਵਾਨ ਅਰਸ਼ ਬਰਨਾਲਾ ਤਿਆਰ ਬਰ ਤਿਆਰ, ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ।
ਤੇਜਾ ਢਿੱਲੋਂ USA ਤੇ ਲਵ ਢਿੱਲੋਂ USA। ਹਾਂ ਕਬੱਡੀ 500 ਦੀ ਪਵੇਗੀ ਉਹਨਾਂ ਵੀਰਾਂ ਦੇ ਵੱਲੋਂ ਅਰਸ਼ ਦੀ 500 ਦੀ। ਆਓ ਰੇਡ।
ਬੇਅੰਤ ਡਾਕਟਰ ਹਰਾਜ ਤੇ ਸੁਖਦੀਪ ਮਾਛੀ ਬੋਗਾ, ਉਹਨਾਂ ਵੱਲੋਂ ਮਾਣੂਕਾ ਰਿਸ਼ਪਾਲ ਦਾ ਜਫਾ 500 ਦਾ।
ਲਓ ਸਰੀਰੇ ਵਾਲਿਆਂ ਦਾ ਜੱਫਾ 7000 ਦਾ ਸਾਡੇ ਬੋਬੀ ਹੋਣੀ ਨਾਲ ਸਾਡੇ ਵੀਰ ਕਹਿੰਦੇ ਉਧਰਲੇ ਪਾਸੇ ਵਿਨੀਪੈਗ ਵਾਲੇ ਵੀਰਾਂ ਦੇ ਵੱਲੋਂ 7000 ਦਾ ਜੱਫਾ ਸਲੀਰੇ ਵਾਲਿਆਂ ਦਾ ਲੱਗਣਾ। ਲੈ ਵੀ ਅਰਸ਼ ਆ ਫੜੀ ਵੀਰੇ ਮਾਇਆ ਜਿਹੜੀ ਤੇਰੀ ਰੇਡ ਦੇ ਉੱਪਰ ਵੀਰਾਂ ਦੇ ਵੱਲੋਂ ਪੈਦੀ ਕਰ ਦਿੱਤੀ ਗਈ ਹੈ। ਲਵ ਢਿੱਲੋਂ ਤੇ ਨਾਲ ਤੇਜਾ USA ਉਹਨਾਂ ਵੀਰਾਂ ਦੇ ਵੱਲੋਂ ਕਹਿੰਦੇ ਆ ਵੱਡੇ ਮਾਣ ਪਿਆਰ ਮੁੰਡਾ ਬੈਸਟ ਬਣਨ ਨੂੰ ਫਿਰਦਾ, ਬੈਸਟ ਬਣਨ ਨੂੰ ਫਿਰਦਾ ਤੇਜਾ ਢਿੱਲੋਂ ਤੇ ਲਵ ਸਾਡਾ ਵੀਰ ਹੈ USA ਵਾਲੇ 500 ਦੀ ਕਬੱਡੀ 500। ਲਵੀ ਲਾ ਜੱਫਾ ਸਲੀਰੇ ਵਾਲਿਆ ਭੱਜ ਭੱਜ ਭੱਜ। ਆਓ ਨੰਬਰ ਲੈ ਗਿਆ, ਆਓ ਨੰਬਰ ਲੈ ਗਿਆ ਉਧਰਲੇ ਪਾਸੇ ਇੱਕੋ ਜੱਫਾ ਸਾਡੇ ਵੀਰ ਪਾਲ ਕੈਨੇਡਾ ਨਾਲ ਮਨਪ੍ਰੀਤ ਕੈਨੇਡਾ, ਸੋਨੀ ਕੈਨੇਡਾ ਤੇ ਨਾਲ ਬੱਬੀ ਸਲਿਆਣੀ, ਉਹਨਾਂ ਵੀਰਾਂ ਦੇ ਵੱਲੋਂ 7000 ਦਾ ਇੱਕੋ ਜੱਫਾ। ਆ ਰੇਡ USA ਤੇ ਤੇਜਾ ਸਿੰਘ ਜੀ USA ਉਹਨਾਂ ਵੱਲੋਂ 500 ਦੀ ਦੇਣ ਜਾ ਰਹੀ ਹੈ, 500 ਦੀ।
ਜੱਫਾ 7000 ਦਾ, ਰੇਡ 500 ਦੀ। ਉਹ ਸਾਹਮਣੇ ਚੱਲਦਾ ਮੁਕਾਬਲਾ ਹੈ। ਅਰਸ਼ ਬਰਨਾਲਾ ਕਹਿੰਦੇ ਹੱਥਾਂ ਚੋਂ ਨਿਕਲ ਗਿਆ, ਤਕੜਾ ਨੰਬਰ ਇਸ ਉਮਰ ਨੇ ਜੋੜਿਆ। ਇਹ ਫਾਈਨਲ ਚੱਲਦਾ ਹੈ, ਅਗਲੀ ਰੇਡ ਕੌਣ ਪਾਵੇਗਾ? ਰੇਸ਼ਮ ਵੀ ਲਗਾਤਾਰ ਹੀ ਪਾਈ ਜਾਂਦਾ ਹੈ।
ਰੇਸ਼ਮ ਦੀ ਰੇਸ਼ਮ ਦੀ ਆ ਕਬੱਡੀ 1000 ਦੀ ਸਾਡੇ ਵਿਨੀਪੈਗ ਵਾਲੇ ਵੀਰ ਹੈ ਬੱਬੀ ਹੋਣੀ ਨਾਲ ਸਾਡੇ ਸੋਨੂ ਹੋਣੀ ਵੀਰ, ਉਹਨਾਂ ਦੇ ਵੱਲੋਂ ਜਿਨ੍ਹਾਂ ਵੱਲੋਂ ਜੱਫਾ 7000 ਦਾ ਆ ਕਬੱਡੀ ਵੀ ਉਹਨਾਂ ਵੀਰਾਂ ਵੱਲੋਂ 1000 ਦੀ ਪੈਣ ਜਾ ਰਹੀ ਹੈ, 1000 ਦੀ ਦਾ ਜੱਫਾ 1000 ਦਾ ਬੇਅੰਤ ਡਾਕਟਰ ਤੇ ਸੁਖਦੀਪ ਬਾਈ ਹੋਣਾ ਵੱਲੋਂ, ਬੇਅੰਤ ਡਾਕਟਰ ਤੇ ਸੁਖਦੀਪ ਬਾਈ ਹੋਣਾ ਵੱਲੋਂ ਲਾਠਿਆ ਲਾ ਜੱਫਾ।
ਥੱਕਦਾ।
ਆਹ ਰੇਸ਼ਮਾ 1000 ਦੀ ਰੇਡ ਬੱਬੀ ਵੀਰ ਹੋਣਾ ਵੱਲੋਂ। ਹੇ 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 ਜੱਫਾ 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 ਆਓ ਲਾਠੇ ਦਾ ਲੱਗ ਗਿਆ ਸੁਖਦੀਪ ਬਾਈ। ਆਓ ਮਾਇਆ ਪੂਜੀ ਕਰ ਦਿਓ ਮੁੰਡੇ ਤੱਕ ਮਾਇਆ ਪੁੱਜਦੀ ਕਰ ਦਿਓ। ਇਧਰ ਸਾਡੇ ਮਨਪ੍ਰੀਤ ਹੋਣੀ, ਬੱਬੀ ਵੀਰ ਹੋਣਾਂ ਵੱਲੋਂ ਵੱਡੇ ਮਾਣ ਪਿਆਰ ਹੈ। ਲਓ ਸਲੀਣੇ ਆਇਓ, ਇੱਕੋ ਜੱਫਾ 10,000 ਦਾ। ਕੈਨੇਡਾ ਵਿਨੀਪੈਗ, ਸੋਨੀ ਸਾਡਾ ਵੀਰ ਤੇ ਨਾਲ ਬੋਬੀ ਸਲਿਆਣੀ।
ਉਧਰ ਮੰਨਾ ਕੈਨੇਡਾ ਤੇ ਸਿੰਮਾ ਕੈਨੇਡਾ 3100 ਦੀਆਂ ਦੋ ਪੈਣਗੀਆਂ ਅਰਸ਼ ਦੀਆਂ। ਮੰਨਾ ਕੈਨੇਡਾ, ਸਿੰਮਾ ਕੈਨੇਡਾ 3100 ਦੀਆਂ ਦੋ। ਅਰਸ਼ ਬਰਨਾਲਾ।
ਮੈਚ ਸਮਾਪਤ ਹੋ ਗਿਆ, ਮੈਚ ਸਮਾਪਤ ਹੋ ਗਿਆ। ਦੱਸੀਏ ਬਾਈ ਕੌਣ ਵਿਨਰ ਰਿਹਾ? ਲੈ ਵੀ ਕੌਣ ਵਿਨਰ? 11.5 ਨੰਬਰ ਮਾਣੂਕੇ ਗਿੱਲਾਂ ਦੇ। ਹੈਪੀ ਕੜਿਆਲ ਦਾ 5100 ਨਾਲ ਸਨਮਾਨ ਸਾਡਾ ਪਾਲ ਕੈਨੇਡਾ ਵਿਨੀਪੈਗ, ਮਨਪ੍ਰੀਤ ਕੈਨੇਡਾ ਤੇ ਸੋਨੂ ਬਰਾੜ, ਉਹਨਾਂ ਵੀਰਾਂ ਵੱਲੋਂ ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ, 8 ਕਬੱਡੀਆਂ 7 ਨੰਬਰ ਅਰਸ਼ ਬਰਨਾਲਾ ਤੇ 8 ਟੱਚ ਦੇ 2 ਜੱਫੇ ਹੈਪੀ ਕੜਿਆਲ। ਅੱਜ ਦੇ ਬੈਸਟ ਮੇਲੇ ਦਾ ਬੈਸਟ ਜਾਫੀ ਹੈਪੀ ਕੜਿਆਲ, ਬੈਸਟ ਰੇਡਰ ਅਰਸ਼ ਬਰਨਾਲਾ। ਦੋਨੋਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੈਪੀ ਦਾ ਸਨਮਾਨ 5100 ਦੇ ਨਾਲ ਸਾਡੇ ਸਰੀ ਹੋਣੀ, ਸਾਡੇ ਵੀਰ ਬੱਬੀ ਹੋਣੀ ਤੇ ਸਾਡੇ ਪਾਲ ਕੈਨੇਡਾ ਵਿਨੀਪੈਗ, ਉਹਨਾਂ ਵੀਰਾਂ ਵੱਲੋਂ ਮੰਨਾ ਤੇ ਸਿੰਮਾ ਕੈਨੇਡਾ 3100 ਰੁਪਿਆ ਅਰਸ਼ ਬਰਨਾਲੇ ਦੇ ਲਈ ਵੀਰ ਪੁੱਜਦਾ ਕਰ ਰਹੇ ਆ। ਹਾਂ, ਦੋ ਕਬੱਡੀਆਂ ਦੇ ਕਹਿੰਦੇ ਲਾਏ, ਭਾਵੇਂ ਇੱਕ ਕਬੱਡੀ ਪਾਈ ਆ। ਸੀਰਾ ਕਹਿੰਦਾ ਆਪਾਂ ਫੇਰ ਵੀ ਮੁੰਡੇ ਲਈ 3100 ਪਹੁੰਚਦਾ ਕਰਾਂਗੇ, ਫੇਰ ਵੀ 3100 ਸੀਰਾ ਕਹਿੰਦਾ ਪਹੁੰਚਦਾ ਕਰਾਂਗੇ। ਮਨਦੀਪ ਸਰਿਆਣੀ, ਮਨਦੀਪ, ਮਨਦੀਪ ਆਈ ਵੀਰੇ, ਮਨਦੀਪ ਜਲਖਾ।
ਲੱਖਿਆ ਆ ਜਾ ਭੋਲੂ ਵਾਲੀ ਆ ਛੋਟੇ ਬਾਈ। ਨਸੀਬ ਬਰਨਾਲੇ ਵਾਲਾ ਵੀ ਯਾਰ ਪੁੱਜਿਆ ਸਾਡਾ। ਅਰਸ਼ ਅੱਜ ਮਾਸੀ ਦੇ ਪਿੰਡ ਆਇਆ। ਸੁਰਿੰਦਰਪਾਲ, ਧੰਨਵਾਦ ਆ ਯਾਰ ਤੁਹਾਡਾ ਸਾਰਿਆਂ ਦਾ, ਬੜੀ ਮਿਹਨਤ ਕੀਤੀ ਤੁਸੀਂ।
ਹੈਲੋ, ਸਾਰੇ ਵੀਰਾਂ ਨੂੰ ਬੇਨਤੀ ਵੀ ਇੱਥੇ ਆ ਜਾਓ, ਜਿੱਥੇ ਲਾਈਟ ਚੱਲਦੀ ਹੈ ਇੱਥੇ ਆ ਜਾਓ। ਬਹੁਤ ਸੋਹਣਾ ਟੂਰਨਾਮੈਂਟ ਮਹਾਰਾਜ ਦੀ ਕਿਰਪਾ ਨਾਲ ਹੋ ਗਿਆ, ਆਪਣਾ ਸਿਰਾ ਹੋ ਗਿਆ। ਨਹੀਂ, ਇੱਧਰ ਨੂੰ ਲਾਈਵ ਦੇ ਸਾਹਮਣੇ।
ਟੀਮਾਂ ਸਾਰੇ ਵੀਰੇ ਆ ਜਾਓ। ਬਾਬਾ ਵੀਰ ਸਿੰਘ ਕਿਰਪਾ ਕਰੇ ਸਾਰਿਆਂ ਤੇ। ਜਿਹਨੇ ਟੂਰਨਾਮੈਂਟ ਕਮੇਟੀ ਨੂੰ ਸਹਾਇਤਾ ਕੀਤੀ ਆ, ਮਹਾਰਾਜ ਉਹਦੀ ਦੁੱਗਣੀ ਆਮਦਨ ਵਧਾਵੇ। ਸੱਚੇ ਪਾਤਸ਼ਾਹ ਕਿਰਪਾ ਕਰੇ। ਛੋਟਾ ਜਿਹਾ ਟੂਰਨਾਮੈਂਟ ਵੱਡਾ ਟੂਰਨਾਮੈਂਟ ਬਣ ਗਿਆ। ਸਾਰੇ ਵੀਰਾਂ ਨੂੰ ਬੇਨਤੀ ਵੀ ਇੱਥੇ ਆ ਜਾਓ ਵੀ ਟਾਈਮ ਬਹੁਤ ਹੋ ਗਿਆ। ਪਲੇਅਰੋ ਇੱਧਰ ਆ ਜਾਓ ਵੀਰੇ। ਪ੍ਰਧਾਨ ਜੀ ਆ ਜਾਓ ਤੁਸੀਂ ਵੀ। ਹੈਲੋ।
ਸਾਡਾ ਵੀਰ ਹੈ ਸਿੰਮਾ ਕੈਨੇਡਾ ਤੇ ਮੰਨਾ ਕੈਨੇਡਾ, ਸਿੰਮਾ ਬਰਾੜ ਕੈਨੇਡਾ, ਮੰਨਾ ਬਰਾੜ ਕੈਨੇਡਾ। ਉਹ ਵੀਰ ਐਲਾਨ ਕਰਾਉਂਦੇ ਆ ਵੀ ਅਗਲੇ ਸਾਲ 2026 ਦੇ ਵਿੱਚ ਸਾਡੇ ਸੀਰੇ ਬਰਾੜ ਦਾ, ਜੰਟੇ ਢਿੱਲੋਂ ਦਾ ਤੇ ਤੋਜ ਬਰਾੜ ਦਾ 51 5100 ਨਾਲ ਸਨਮਾਨ ਕੀਤਾ ਜਾਵੇਗਾ। ਇੱਕ ਵਾਰੀ ਤਾੜੀ ਉਹਨਾਂ ਲਈ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬੜੀ ਮਿਹਨਤ ਕੀਤੀ ਹੈ ਸੀਰੇ ਬਰਾੜ ਦਾ, ਤੋਜ ਬਰਾੜ ਦਾ ਤੇ ਜੰਟੇ ਢਿੱਲੋਂ ਦਾ ਸਨਮਾਨ ਸਾਡੇ ਸਿੰਮੇ ਬਰਾੜ ਕੈਨੇਡਾ ਤੇ ਮੰਨੇ ਬਰਾੜ ਕੈਨੇਡਾ ਵੱਲੋਂ ਅਗਲੇ ਸਾਲ ਜਿਹੜਾ ਉਹ 51 5100 ਨਾਲ ਕੀਤਾ ਜਾਵੇਗਾ। ਬਾਬਾ ਜੀ ਚੱਲੇ ਹੁਣ ਦੇ ਦਈਏ ਜੀ ਸਨਮਾਨ। ਆਓ ਸੈਕੰਡ ਪ੍ਰਾਈਜ਼, ਪਹਿਲਾਂ ਸੈਕੰਡ ਪ੍ਰਾਈਜ਼ ਦਈਏ ਬਾਈ ਨਾ ਆਪਾਂ ਟੀਮਾਂ ਨੂੰ।
ਇਹਨਾਂ ਦੋਵਾਂ ਭਰਾਵਾਂ ਦਾ ਆਪਾਂ ਨੂੰ 40,000 ਦਾ ਸਹਿਯੋਗ ਆ।
ਔਰ ਸਿੰਮੇ ਤੇ ਮੰਨੇ ਵੱਲੋਂ ਸਾਡੇ ਟੂਰਨਾਮੈਂਟ ਦੇ ਲਈ ਵੀ 40,000 ਦਾ ਸਹਿਯੋਗ ਆ, ਬਹੁਤ ਬਹੁਤ ਧੰਨਵਾਦ। ਹੁਣ ਬਾਈ ਲਿਆਓ ਯਾਰ, ਆਪਾਂ ਲਿਆਓ ਕੱਪ ਕਿੱਥੇ ਆ ਯਾਰ? ਸੈਕੰਡ ਪ੍ਰਾਈਜ਼ ਵਾਲਾ ਕੱਪ ਲਿਆ ਵੀਰੇ, ਸੁਰਿੰਦਰ ਲਿਆ ਯਾਰ ਪਹਿਲਾਂ ਸੈਕੰਡ ਵਾਲਾ।
ਉਹ ਸੁਰਿੰਦਰ ਆ
ਆ ਅੱਲਾ ਯਾਰ ਧਾਗਾ ਜਿਹਾ। ਸੁਖਦੀਪ ਲਿਆ ਕੱਪ ਯਾਰ, ਕਰੀਏ ਸਨਮਾਨ। ਔਰ ਡਾਕਟਰ ਬੇਅੰਤ ਹਰਾਜ ਜੀ ਕਹਿੰਦੇ ਆ ਵੀ ਆਪਾਂ 5100 ਦੇ ਨਾਲ ਅਗਲੇ ਸਾਲ ਸੁਖਪ੍ਰੀਤ ਭਲਵਾਨ ਨੂੰ ਸਨਮਾਨ ਦੇਵਾਂਗੇ। ਲੈ ਵੀ ਸੁਖਪ੍ਰੀਤ, ਤੈਨੂੰ ਵੀ ਮੁਬਾਰਕਬਾਦ ਆ ਬਾਈ। ਡਾਕਟਰ ਬੇਅੰਤ ਹਰਾਜ ਜੀ ਕਹਿੰਦੇ ਆ, ਪਿਆਰ ਆ ਇਹਨਾਂ ਵੀਰਾਂ ਦਾ ਯਾਰ। ਆਓ ਯਾਰ, ਸੈਕੰਡ ਟੀਮ ਕਿਹੜੀ ਹੈ? ਹਾਂ, ਸੈਕੰਡ ਸਲੀਣਾ। ਆਓ ਜੀ ਸਲੀਣਾ।
ਸੈਕੰਡ ਰਹੀ ਟੀਮ ਸਲੀਣਾ, ਸਿੰਮਾ ਬਰਾੜ, ਮੰਨਾ ਬਰਾੜ। ਇਹ ਵੀਰਾਂ ਨੇ ਐਲਾਨ ਕਰਾਇਆ, ਕੈਨੇਡਾ ਵਾਲੇ ਭਰਾ ਸਾਡੇ 40,000 ਦਾ ਸਹਿਯੋਗ ਵੀ ਹੈ। ਔਰ ਅਗਲੇ ਸਾਲ ਸਾਡੇ ਜੰਟੇ ਢਿੱਲੋਂ ਦਾ, ਸੀਰੇ ਬਰਾੜ ਦਾ ਤੇ ਤੋਜ ਬਰਾੜ ਦਾ ਸਨਮਾਨ 51 5100 ਨਾਲ ਕਰਨਾ ਹੈ। ਗੁਰਜੰਟ ਢਿੱਲੋਂ ਤਾਂ ਪਹਿਲਾਂ ਬੋਲਤਾ ਮੈਂ, ਧੰਨਵਾਦ ਆ ਬਾਈ। ਆਓ ਯਾਰ ਟੀਮ ਸਲੀਣੇ ਦੀ, ਲੋਹਗੜ੍ਹ ਵਾਲਿਆ ਆ ਜਾ ਝੋਟਿਆ। ਬੇਅੰਤ ਬਰਾੜ ਜੀ ਕਹਿੰਦੇ ਆਪਾਂ ਸੁੱਖ ਵੀ ਢਿੱਲ, ਬੇਅੰਤ ਸਰਪੰਚ ਜੀ ਸਾਡੇ ਹਰਾਜਾਂ ਵਾਲੇ ਕਹਿੰਦੇ ਆਪਾਂ ਸੁੱਖ ਵੀ ਢਿੱਲੋਂ ਦਾ ਸਨਮਾਨ ਕਰਾਂਗੇ। ਆ ਬੱਬੀ ਬਾਈ ਆ ਗਿਆ ਕੈਨੇਡਾ ਵਾਲਾ, ਜੰਟੇ ਢਿੱਲੋਂ ਦਾ ਡਬਲ। ਹੈਪੀ ਆ ਬਾਈ, ਹੈਪੀ ਕੜਿਆਲ ਦਾ ਸਨਮਾਨ ਇੱਥੇ ਹੀ ਆ ਜਾਓ ਸਾਹਮਣੇ। ਪਹਿਲਾਂ ਸੈਕੰਡ ਪ੍ਰਾਈਜ਼ ਲੈ ਲਓ ਬਾਈ, ਸਾਰੀ ਕਮੇਟੀ ਆਵੇ, ਸਾਰੀ ਪ੍ਰਬੰਧਕ ਕਮੇਟੀ ਤੇ ਸਮੁੱਚੀ ਗ੍ਰਾਮ ਪੰਚਾਇਤ। ਆਓ ਯਾਰ ਸਾਰੇ ਰਲ ਕੇ। ਆਹ ਟਾਈਮ ਲਈ 2 ਮਹੀਨੇ ਹੋ ਗਏ ਮੁੰਡਿਆਂ ਨੂੰ ਲੱਗਿਆਂ ਨੂੰ, 3 ਮਹੀਨੇ ਦਿਨ ਰਾਤ ਇੱਕ ਕੀਤਾ ਬਾਈ। ਤੇ ਮੈਂ ਇਹਨਾਂ ਭਰਾਵਾਂ ਦਾ ਧੰਨਵਾਦ ਕਰਦਾ ਸਾਰੇ ਨਗਰ ਵੱਲੋਂ। ਅੱਜ ਐਡੇ ਪਲੇਅਰ ਆਏ ਆ, ਮੈਚ ਹੋਇਆ ਤੇ ਇਹਨਾਂ ਮੁੰਡਿਆਂ ਦੇ ਕਰਕੇ, ਇਹਨਾਂ ਵੀਰਾਂ ਦੇ ਕਰਕੇ ਹੋਏ ਆ, ਕਿਉਂਕਿ ਜਿੱਥੇ ਵੀ ਟੂਰਨਾਮੈਂਟ ਆਉਂਦਾ ਉੱਥੇ ਪੁੱਜੇ, ਟੀਮਾਂ ਨੂੰ ਜਾ ਕੇ ਬੁੱਕ ਕੀਤਾ, ਪਲੇਅਰਾਂ ਨਾਲ ਰਾਬਤਾ ਕਾਇਮ ਕੀਤਾ। ਤੇ ਗੋਗੀ ਬਰਾੜ ਜੀ ਦਾ ਅਸੀਂ ਧੰਨਵਾਦ ਕਰਦੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਤੇ ਜਿੱਥੇ ਸੀਰੇ ਦਾ ਬਰਾੜ ਦਾ, ਸਾਡੇ ਜੰਟੇ ਢਿੱਲੋਂ ਦਾ ਤੇ ਤੋਜ ਬਰਾੜ ਦਾ ਸਨਮਾਨ, ਤੇ ਸਾਡੇ ਗੋਗੀ ਬਰਾੜ ਜੀ ਦਾ ਸਨਮਾਨ ਵੀ ਜਿਹੜਾ ਉਹ ਮੰਨਾ ਬਰਾੜ ਤੇ ਸਿੰਮਾ ਬਰਾੜ ਕੈਨੇਡਾ ਵਾਲੇ ਕਹਿੰਦੇ ਵੀ ਆਉਂਦੇ ਸਾਲ ਕਰਾਂਗੇ। ਹੁਣ ਸੈਕੰਡ ਪ੍ਰਾਈਜ਼ ਹੋ ਗਿਆ ਜੀ, ਫਸਟ ਪ੍ਰਾਈਜ਼। ਗੋਗੀ ਬਾਈ ਤੁਹਾਡਾ ਯਾਰ ਬਹੁਤ ਧੰਨਵਾਦ ਹੈ, ਗੋਗੀ ਬਰਾੜ ਜੀ, ਬੜੀ ਮਿਹਨਤ ਕੀਤੀ ਤੁਸੀਂ, ਮੋਢੇ ਨਾਲ ਮੋਢਾ ਲਾ ਕੇ ਤੁਰੇ ਮੁੰਡਿਆਂ ਦੇ। ਗੋਗੀ ਬਾਈ ਦਾ ਬਹੁਤ ਬਹੁਤ ਧੰਨਵਾਦ।
ਅਮਰ ਤੁੰਬੜ ਭੰਨ ਦਾ ਜਿਹੜੇ ਮੇਲੇ ਤੇ ਕਹੂਗਾ ਉਹ ਵੱਡੇ ਮੋਟਰਸਾਈਕਲ ਦਾ ਸਨਮਾਨ ਕੀਤਾ ਜਾਊਗਾ ਗਿੱਲ ਗਰੁੱਪ ਵੱਲੋਂ।
ਗਿੱਲ ਗਰੁੱਪ ਵੱਲੋਂ ਤੁੰਬੜ ਭੰਨੀਆਂ ਅਮਰਤ ਜਿਹੜੇ ਮੇਲੇ ਤੇ ਆਖੇ, ਜਦੋਂ ਆਖੇ ਤੇ ਵੱਡੇ ਮੋਟਰਸਾਈਕਲ ਨਾਲ ਸਨਮਾਨ ਕਰਾਂਗੇ। ਬਹੁਤ ਧੰਨਵਾਦ ਬਾਈ। ਮਾਣੂਕੇ ਗਿੱਲ ਇੱਧਰ ਹੁਣ ਸਨਮਾਨ ਜਿਹੜਾ ਨਗਦ ਰਾਸ਼ੀ ਤੇ ਕੱਪ ਦੇ ਨਾਲ ਹੈਪੀ ਕੜਿਆਲ ਦਾ, ਸਾਰੇ ਸਾਡੇ ਵੀਰ ਪਾਲ ਹੋਣੀ ਹੈ, ਤੋਜ ਹੋਣੀ ਹੈ, ਸੋਨੂ ਹੋਣੀ ਹੈ, ਨਾਲ ਜੰਟਾ ਬਾਈ ਹੈ, ਸੀਰੇ ਹੋਣੀ ਹੈ, ਸਾਰੇ ਭਰਾ ਰਲ ਕੇ ਮੇਰੇ ਵੀਰੋ ਤੇ ਉਹ ਸਾਡੇ ਹੈਪੀ ਦਾ ਸਨਮਾਨ ਕੀਤਾ ਜਾ ਰਿਹਾ। ਜਿੱਥੇ 51 5100 ਦੇਣਾ ਤੋਜ, ਉੱਥੇ ਸਿੰਮਾ ਤੇ ਮੰਨਾ ਕਹਿੰਦੇ ਵੀ ਵਾਲਪੇਪਰ ਵੀ ਦੇਵਾਂਗੇ ਤੇ ਨਾਲ ਗੋਗੀ ਬਾਈ ਦਾ ਵੀ ਸਨਮਾਨ ਕਰਾਂਗੇ ਆਪਾਂ।
ਔਰ ਜਿੱਥੇ ਕੱਪ ਦਿੱਤਾ ਗਿਆ ਹੈ, ਮਨਪ੍ਰੀਤ ਵਿਨੀਪੈਗ ਤੇ ਪਾਲ ਕੈਨੇਡਾ ਤੇ ਸੋਨੂ ਵੱਲੋਂ ਹੈਪੀ ਨੂੰ 5100 ਵੀ ਦਿੱਤਾ ਗਿਆ। ਹੁਣ ਪਹਿਲਾ ਪ੍ਰਾਈਜ਼ 1 ਲੱਖ, ਇੱਕ ਵੱਡਾ ਕੱਪ ਮਾਣੂਕੇ ਗਿੱਲਾਂ ਦੀ ਟੀਮ ਨੂੰ ਦਿੱਤਾ ਜਾ ਰਿਹਾ। ਪਹਿਲੇ ਨੰਬਰ ਤੇ ਰਹੀ ਹੈ ਟੀਮ ਮੇਰੇ ਵੀਰੋ ਮਾਛੀ ਬੁਗਰੇ ਦੇ ਕਬੱਡੀ ਕੱਪ ਦੀ। ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ ਮੁੰਡਿਆਂ ਲਈ ਯਾਰ। ਆਹ ਟਾਈਮ ਵਾਸਤੇ, ਆ ਸਮੇਂ ਵਾਸਤੇ ਬੜੀ ਮਿਹਨਤ ਕੀਤੀ ਹੈ ਭਰਾਵਾਂ ਨੇ। ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲੈ ਵੀ ਮੰਨਾ ਬਾਈ ਤੇ ਸਿੰਮਾ ਬਾਈ ਹਰੇ ਵੀ ਜੁੜੇ ਹੋਏ ਆ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੈਟ ਰੇਡਰ ਜਾਫੀ ਆਓ ਜੀ, ਅਰਸ਼ ਬਰਨਾਲਾ,
ਸੁਖਦੇਵ ਸਿੰਘ ਬਰਾੜ ਨੂੰ ਬੇਨਤੀ ਕੈਨੇਡਾ ਇੱਥੇ ਰਹਿਣ।
ਸਰਦਾਰ ਸੁਖਦੇਵ ਸਿੰਘ ਜੀ ਬਰਾੜ ਸਾਹਿਬ ਆਓ ਪਲੀਜ਼, ਕੈਨੇਡਾ ਵਾਲੇ। ਅਰਸ਼ ਬਰਨਾਲਾ ਆਵੇ, ਅੱਜ ਭਲਵਾਨ ਮਾਸੀ ਦੇ ਪਿੰਡ ਆਇਆ ਮੁੰਡਾ, ਬੈਸਟ ਬਣਿਆ ਹੈ। ਅਰਸ਼ ਮੁਬਾਰਕ। ਨਸੀਬ ਕਿੱਥੇ ਆ ਯਾਰ? ਹੈਪੀ ਆ ਬਾਈ ਨਾਲ। ਹੈਪੀ ਯਾਰੀਆਂ ਪੁਗਾਉਣ ਪੁੱਜਿਆ ਸਾਡੇ ਪਾਲ ਨਾਲ, ਸੋਨੂ ਨਾਲ, ਮਨਪ੍ਰੀਤ ਨਾਲ। ਅਰਸ਼ ਤੇ ਹੈਪੀ,
ਦੋਨੋਂ ਬੈਸਟ ਜਾਫੀ ਰੇਡਰ ਆ।
ਜਾਫੀ ਹੈਪੀ ਕੜਿਆਲ ਤੇ ਅਰਸ਼ ਬਰਨਾਲਾ ਬੈਸਟ ਰੇਡਰ। ਨਗਦ ਰਾਸ਼ੀ ਕਿੰਨੀ?
51 51,000।
51 51,000 ਨਸੀਬ ਹੋ ਜਾ ਨਾਲ ਨੂੰ ਯਾਰ। 51 51,000 ਬੈਸਟ ਰੇਡਰ ਅਰਸ਼ ਬਰਨਾਲਾ ਤੇ ਬੈਸਟ ਜਾਫੀ ਹੈਪੀ ਕੜਿਆਲ। ਇੱਕ 51,000 ਜਾਫੀ ਨੂੰ ਆ, ਕੱਪ ਵੀ ਆ ਨਾਲ ਬਾਈ, ਕੱਪ ਵੀ ਲਿਆਓ ਭਲਵਾਨ ਜੀ। ਸੁਰਿੰਦਰ ਲਿਆ ਭਲਵਾਨ, ਸੁਰਿੰਦਰ ਲਿਆ ਤੋਂ ਕੱਪ ਵੀ ਲੈ ਕੇ ਆਓ ਯਾਰ। 51,000 ਬੈਸਟ ਜਾਫੀ।